ਜੀ, ਕੁਛ ਖਾਣ ਨੂੰ ਬਣਾ ਦੇ, ਭੁੱਖ ਬੜੀ ਲੱਗੀ ਆ। ਤੁਹਾਡੇ ਬੱਚੇ।
ਨੂਰ ਦੀ ਫਰਮਾਇਸ਼ ਤੇ ਫਿਰ ਅੱਜ ਆਪਾਂ ਕੋਈ ਨਮਕੀਨ ਚੀਜ਼ ਬਣਾਉਂਦੇ ਆ। ਆਪਾਂ ਆਲੂਆਂ ਨੂੰ ਉਬਾਲ ਲਿਆ ਸੀ, ਇਹਨਾਂ ਨੂੰ ਆਪਾਂ ਛਿੱਲ ਲਿਆ ਠੰਡੇ ਕਰਕੇ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਨਾਲ ਹੀ ਆਪਾਂ ਇੱਕ ਘੰਟਾ ਪਹਿਲਾਂ ਚੌਲ ਭਿਉਂ ਕੇ ਰੱਖਤੇ ਸੀ, ਇਹਨਾਂ ਨੂੰ ਵੀ ਆਪਾਂ ਗ੍ਰਾਈਂਡ। ਚੌਲਾਂ ਤੋਂ ਆਪਾਂ ਪਾਣੀ ਸਾਰਾ ਉਤਾਰ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ, ਚੌਲਾਂ ਨੂੰ ਵੀ ਤੇ ਆਲੂਆਂ ਨੂੰ। ਚੌਲਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ ਤੇ ਆਲੂਆਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ। ਹੁਣ ਆਪਾਂ ਇਹਨਾਂ ਦੋਵਾਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਇਸ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਇਸ ਘੋਲ ਨੂੰ ਤੁਸੀਂ ਇੱਕ ਮਿੰਟ ਤੱਕ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਵਿੱਚ ਆਪਾਂ ਦੋ ਹਰੀਆਂ ਮਿਰਚਾਂ, ਜੀਰਾ, ਨਮਕ ਤੇ ਕਾਲੀ ਮਿਰਚ ਪਾਵਾਂਗੇ। ਤੇ ਪੁਦੀਨਾ ਆਪਣੇ ਕੋਲ ਹੈ ਨਹੀਂ, ਕਿਉਂਕਿ ਆਪਣਾ ਹੁਣ ਬਾਰਿਸ਼ਾਂ ਕਰਕੇ ਖਰਾਬ ਹੋ ਚੁੱਕਾ। ਤੁਸੀਂ ਇਸ ਵਿੱਚ ਪੁਦੀਨਾ ਵੀ ਪਾ ਸਕਦੇ ਹੋ। ਹੁਣ ਇਸ ਸਾਰੇ ਨੂੰ ਆਪਾਂ ਮਿਕਸ ਕਰ ਲਵਾਂਗੇ। ਆਪਣਾ ਘੋਲ ਚੰਗੀ ਤਰ੍ਹਾਂ ਮਿਕਸ ਹੋ ਚੁੱਕਾ। ਨਮਕ ਤੁਸੀਂ ਟੇਸਟ ਅਨੁਸਾਰ ਪਾ ਸਕਦੇ, ਜਿੰਨਾ ਕੁ ਤੁਸੀਂ ਪਾਉਣਾ। ਆਪਣਾ ਤੇਲ ਗਰਮ ਹੋ ਚੁੱਕਾ ਤੇ ਹੁਣ ਆਪਾਂ ਇਹਦੇ ਵਿੱਚ ਚੌਲਾਂ ਤੇ ਆਲੂਆਂ ਦੀ ਜਿਹੜੀ ਆਪਾਂ ਰੈਸਪੀ ਤਿਆਰ ਕੀਤੀ, ਇਹਨੂੰ ਆਪਾਂ ਪਾਵਾਂਗੇ। ਤੁਸੀਂ ਇਸ ਨੂੰ ਮੀਡੀਅਮ ਜਿਹੀ ਅੱਗ ਤੇ ਪਕਾਉਣਾ।
ਇਸ ਤਰ੍ਹਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਇਹ ਬਹੁਤ ਹੀ ਵਧੀਆ ਰੈਸਪੀ ਤਿਆਰ ਹੁੰਦੀ ਹੈ। ਇਸੇ ਤਰ੍ਹਾਂ ਹੀ ਆਪਾਂ ਦੂਜਾ ਪੂਰ ਵੀ ਪਾ ਲਵਾਂਗੇ। ਇਹ ਆਲੂਆਂ ਵਾਲੇ ਗੰਢਿਆਂ ਵਾਲੇ ਪਕੌੜਿਆਂ ਤੋਂ ਵੀ ਜ਼ਿਆਦਾ ਟੇਸਟੀ ਲੱਗਦੇ ਆ। ਤੁਸੀਂ ਇੱਕ ਵਾਰੀ ਜ਼ਰੂਰ ਇਸ ਰੈਸਪੀ ਨੂੰ ਬਣਾ ਕੇ ਵੇਖਣਾ। ਦੇਖੋ ਕਿੰਨਾ ਸੋਹਣਾ ਕਲਰ ਆਇਆ ਇਹਨਾਂ ਨੂੰ।
ਤੁਸੀਂ ਇਸ ਰੈਸਪੀ ਨੂੰ ਤਿਆਰ ਕਰ ਲੈਣਾ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ, ਲਾਈਕ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਨਾ, ਤਾਂ ਕਿ ਆਪਾਂ ਅੱਗੇ ਤੋਂ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ।